ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਕੀ ਹਾਲ ਚਾਲ ਆ? ਦੇਖੋ, ਕਈ ਵਾਰੀ ਜਾਣਕਾਰੀ ਦਿੱਤੀ ਆ, ਕਿਸੇ ਨੇ ਵਰਕ ਪਰਮਿਟ ਅਪਲਾਈ ਕਰਾਉਣਾ, ਸੰਪਰਕ ਕਰ ਸਕਦੇ, ਮੈਸੇਜ ਕਰ ਸਕਦੇ ਆ। ਦੇਖੋ, ਰਿਪਲਾਈ ਦੇਣ 'ਚ ਟਾਈਮ ਤਾਂ ਲੱਗਦਾ, ਮੈਸੇਜ ਬਹੁਤ ਹੈ, ਮੈਂ ਰਿਪਲਾਈ ਸਾਰਿਆਂ ਨੂੰ ਦੇ ਰਿਹਾ ਆ ਤੇ ਟਾਈਮ ਲੱਗਦਾ, ਹੋਰ ਕੋਈ ਗੱਲ ਨਹੀਂ ਹੈਗੀ। ਹਾਂ, ਇੱਕ ਮੈਂ ਵੀਡੀਓ ਪਾਈ, ਕਈਆਂ ਨੂੰ ਉਹ ਇੰਗਲਿਸ਼ 'ਚ ਟਰਾਂਸਲੇਸ਼ਨ ਹੋ ਕੇ ਜਾ ਰਹੀ ਆ, ਉਹਦੇ 'ਚ ਮੈਂ ਕੁਛ ਨਹੀਂ ਕੀਤਾ, ਇਹ YouTube ਵੱਲੋਂ ਹੀ ਨਵੇਂ ਨਵੇਂ ਫੰਕਸ਼ਨ, ਨਵੇਂ ਨਵੇਂ ਫੀਚਰ ਆਉਂਦੇ ਰਹਿੰਦੇ ਆ। ਜਦੋਂ ਤੁਸੀਂ ਵੀਡੀਓ ਦੇਖਦੇ ਆ ਤੇ ਮੋਬਾਈਲ ਆਪਣੇ ਤੇ, ਤੇ ਚੱਲਦੀ ਵੀਡੀਓ ਤੇ ਤੁਸੀਂ ਟੱਚ ਕਰਨਾ ਆ ਤੇ ਤੁਹਾਡੇ ਰਾਈਟ ਸਾਈਡ ਇੱਕ ਸੈਟਿੰਗ ਦਾ ਆਪਸ਼ਨ ਆਉਣਾ, ਉਹਨੂੰ ਜਦੋਂ ਟੱਚ ਕਰੋਗੇ ਤੇ ਥੱਲੇ ਆਪਸ਼ਨ ਆ ਜਾਂਦਾ ਕਿ ਤੁਸੀਂ ਇੰਗਲਿਸ਼ 'ਚ ਸੁਣਨੀ, ਪੰਜਾਬੀ 'ਚ ਸੁਣਨੀ ਜਾਂ ਹਿੰਦੀ 'ਚ ਸੁਣਨੀ ਆ, ਉਸੇ ਭਾਸ਼ਾ ਵਿੱਚ ਵੀਡੀਓ ਤੁਸੀਂ ਸੁਣ ਸਕਦੇ ਆ। ਠੀਕ ਹੈ ਜੀ, ਇਹ ਸਾਰਿਆਂ ਨਾਲ ਹੀ ਇੱਦਾਂ ਹੁੰਦੀ ਹੈ, YouTube ਵੱਲੋਂ ਹੀ ਕੁਛ ਕੀਤਾ ਗਿਆ ਆ। ਤੇ ਬਾਕੀ ਦੇਖੋ, ਇੰਗਲੈਂਡ ਦੇ ਵਿੱਚ ਹੌਲੀ ਹੌਲੀ ਸਖਤੀ ਹੋ ਰਹੀ ਆ ਬਹੁਤ ਜ਼ਿਆਦਾ। ਆਉਣ ਵਾਲੇ ਸਮੇਂ 'ਚ ਹੋ ਸਕਦਾ ਹੋਰ ਜ਼ਿਆਦਾ ਸਖਤੀ ਹੋਵੇ। ਜਿਨ੍ਹਾਂ ਨੇ ਵੀ ਅਪਲਾਈ ਕਰਾਉਣੇ ਆ, ਕੋਸ਼ਿਸ਼ ਕਰੋ ਕਿ ਜਲਦੀ ਤੋਂ ਜਲਦੀ ਅਪਲਾਈ ਕਰਾ ਲਓ। ਫਿਰ ਇਹ ਫਾਇਦਾ ਹੈ ਕਿ ਜੇ ਤੁਸੀਂ ਹੁਣ ਅਪਲਾਈ ਕਰਾਉਂਗੇ, ਤੁਹਾਡੇ ਤੇ ਜਿਹੜੀਆਂ ਸਖਤੀਆਂ ਹੋ ਰਹੀਆਂ ਜਾਂ ਨਵੇਂ ਕਾਨੂੰਨ ਬਣ ਰਹੇ, ਉਹ ਤੁਹਾਡੇ ਤੇ ਲਾਗੂ ਨਹੀਂ ਹੋਣਗੇ, ਤੁਸੀਂ ਉਹਨਾਂ ਚੀਜ਼ਾਂ ਤੋਂ ਬਾਹਰ ਹੋਵੋਗੇ। ਇਸ ਕਰਕੇ ਅਸੀਂ ਬੇਨਤੀ ਕਰੀਦੀ ਆ ਵੀ ਜਿਨ੍ਹਾਂ ਨੇ ਵੀ ਅਪਲਾਈ ਕਰਾਉਣਾ, ਜ਼ਰੂਰ ਕਰਾਵੋ। ਤੇ ਬਾਕੀ ਜੋ ਵੀ ਸਿਸਟਮ ਚੱਲਦਾ ਆ, ਉਹਦੇ ਹਿਸਾਬ ਨਾਲ ਫਿਰ ਬਸ ਇਹ ਆ ਕਿ ਸਹੀ ਤਰੀਕੇ ਨਾਲ ਤੁਹਾਡਾ ਕੇਸ ਅਪਲਾਈ ਹੋਇਆ ਹੋਣਾ ਚਾਹੀਦਾ ਆ। ਇਹ ਨਾ ਹੋਵੇ ਕਿ ਤੁਸੀਂ ਇੱਕ ਤਾਂ ਲੱਖਾਂ ਰੁਪਈਆ ਵੀ ਲਾ ਲਓ ਤੇ ਇੱਥੇ ਆ ਕੇ ਕੰਪਨੀਆਂ ਵੀ ਨਾ ਹੋਣ ਤੇ ਬਾਅਦ 'ਚ ਧੱਕੇ ਵੀ ਖਾਵੋ। ਠੀਕ ਹੈ ਜੀ, ਇਹਨਾਂ ਚੀਜ਼ਾਂ ਦਾ ਜ਼ਰੂਰ ਖਿਆਲ ਰੱਖਣਾ ਆ। ਬਹੁਤ ਲੋਕ ਇਸ ਕਰਕੇ ਖਰਾਬ ਹੋਏ ਆ ਕਿ ਉਹਨਾਂ ਨਾਲ ਹਮੇਸ਼ਾ ਹੀ ਧੋਖਾ ਹੋਇਆ ਆ ਤੇ ਉਹਨਾਂ ਨੂੰ ਇੱਥੇ ਆ ਕੇ ਕੰਪਨੀਆਂ ਨਹੀਂ ਮਿਲੀਆਂ ਜਾਂ ਕੰਪਨੀਆਂ ਹੈ ਨਹੀਂ ਸੀਗੀਆਂ, ਠੀਕ ਆ, ਤੇ ਫਿਰ ਉਹਨਾਂ ਦੇ ਵੀਜ਼ੇ ਕੈਂਸਲ ਹੋਏ ਆ। ਇਸ ਕਰਕੇ ਅਸੀਂ ਵਾਰ-ਵਾਰ ਕਹੀਦਾ ਆ ਕਿ ਸਹੀ ਤਰੀਕੇ ਨਾਲ ਆਵੋ। ਠੀਕ ਹੈ ਜੀ, ਸਤਿ ਸ੍ਰੀ ਅਕਾਲ, ਬਾਕੀ ਆਪਣਾ ਖਿਆਲ ਰੱਖਿਓ।